ਸਰਕਾਰ ਵੱਲੋਂ ਪ੍ਰਾਈਵੇਟ ਹਸਪਤਾਲਾਂ ਦੇ ਉੱਪਰ ਨਕੇਲ ਤੇ ਜ਼ਰੂਰ ਕਸੀ ਜਾ ਰਹੀ ਹੈ, ਪਰ ਉਹਨਾਂ ਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ। ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਅੱਖਾਂ ਦੇ ਹਸਪਤਾਲ ਦੇ ਵਿੱਚ ਇੱਕ ਨੌਜਵਾਨ ਦੀ ਅੱਖ ਖਰਾਬ ਕਰ ਦਿੱਤੀ ਗਈ ਹੈ। ਅੱਖ ਦਾ ਆਪਰੇਸ਼ਨ ਹੋਇਆ ਤੇ ਉਹਦੇ ਵਿੱਚ ਹੀ ਇੱਕ ਛੋਟਾ ਜਿਹਾ ਪੀਸ ਜਿਹੜਾ ਹੈਗਾ ਛੱਡ ਦਿੱਤਾ ਗਿਆ ਤੇ ਨਾਲ ਹੀ ਉਹਦੀ ਅੱਖ ਜਿਹੜੀ ਹੈ ਉਹ ਖਰਾਬ ਹੋ ਗਈ ਹੈ। ਉਸ ਵਿਅਕਤੀ ਨਾਲ ਵੀ ਮਿਲਾਉਂਦੇ ਹਾਂ ਤੇ ਉਸਦੀ ਅੱਖ ਦੇ ਜਿਹੜੇ ਆਪਰੇਸ਼ਨ ਆਇਆ ਉਸ ਨੂੰ ਵੀ ਅਸੀਂ ਦਿਖਾਉਂਦੇ ਹਾਂ ਤੁਹਾਨੂੰ। ਵਿਲੀਅਮ ਜੀ ਸਾਡੇ ਨਾਲ ਮੌਜੂਦ। ਵਿਲੀਅਮ ਜੀ, ਪ੍ਰਾਈਵੇਟ ਹਸਪਤਾਲਾਂ ਦੇ ਉੱਪਰ ਸਰਕਾਰ ਨਕੇਲ ਤੇ ਕੱਸਦੀ ਨਜ਼ਰ ਆਉਂਦੀ ਹੈ, ਪਰ ਉਹ ਪ੍ਰਾਈਵੇਟ ਹਸਪਤਾਲਾਂ ਨੂੰ ਕੋਈ ਵੀ ਅਸਰ ਨਹੀਂ ਹੁੰਦਾ ਨਜ਼ਰ ਆ ਰਿਹਾ ਤੇ ਤੁਹਾਡੀ ਅੱਖ ਜਿਹੜੀ ਹੈਗੀ ਉਹ ਖਰਾਬ ਕਰ ਦਿੱਤੀ ਹੈ। ਕਿਸ ਤਰ੍ਹਾਂ ਦਾ ਮਾਮਲਾ ਹੈ ਜਿਹੜਾ ਕਿ ਕਿਉਂ ਕਿਸ ਤਰ੍ਹਾਂ ਹੋਈ ਜਿਹੜੀ ਇਹ ਅੱਖ ਖਰਾਬ, ਸਾਨੂੰ ਪੂਰਾ ਦੱਸਿਓ ਜੀ।
ਸਰ, ਡਾਕਟਰ ਦੀ ਨੈਗਲੀਜੈਂਸ ਕਰਕੇ ਜੀ ਮੇਰੀ ਅੱਖ ਡੈਮੇਜ ਹੋ ਗਈ। ਤਾਂ ਮੈਂ ਘਰੇ ਕੰਮ ਕਰ ਰਿਹਾ ਸੀਗਾ ਜੀ, ਇੱਕ ਆਇਰਨ ਦਾ ਪੀਸ ਅੱਖ 'ਚ ਚਲਾ ਗਿਆ ਸੀਗਾ। ਤਾਂ ਜਦੋਂ ਆਇਰਨ ਦਾ ਪੀਸ ਚਲਾ ਗਿਆ ਜੀ, ਮੈਂ ਸੇਮ ਟਾਈਮ ਡਾਕਟਰ ਕੋਲ ਗਿਆ ਜੀ, ਭੁਪੇਸ਼ ਡਾਕਟਰ ਜੀ ਹੈ, ਦ੍ਰਿਸ਼ਟੀ ਆਈ ਹਸਪੀਟਲ Patiala. ਤਾਂ ਉਹਨਾਂ ਕੋਲ ਗਿਆ ਜੀ, ਮੈਂ ਉਹਨਾਂ ਨੂੰ ਦੱਸਿਆ ਵੀ ਮੇਰੀ ਅੱਖ 'ਚ ਆਇਰਨ ਦਾ ਪੀਸ ਚਲਾ ਗਿਆ, ਤਾਂ ਵੀ ਮਤਲਬ ਸਕੈਨ ਕਰਾ ਲਓ, ਕੁਛ ਟ੍ਰੀਟਮੈਂਟ ਮੈਨੂੰ ਦਿਓ। ਉਹਨਾਂ ਨੇ ਕੋਈ ਸਕੈਨ ਨਹੀਂ ਕਰਿਆ, ਉਹਨਾਂ ਨੇ ਸਿੰਪਲ ਸਟਿਚਿਸ ਮਾਰ ਕੇ ਜੀ ਮੈਨੂੰ ਘਰੇ ਭੇਜ ਦਿੱਤਾ। ਤਾਂ ਕਹਿੰਦੇ ਵੀ ਨੈਕਸਟ ਡੇ ਆਇਓ, ਵੀ ਨੈਕਸਟ ਡੇ ਜਦੋਂ ਤੁਸੀਂ ਆਓਗੇ ਅਸੀਂ ਅੱਖ ਚੈੱਕ ਕਰ ਲਾਂਗੇ, ਜੇ ਲੋੜ ਪਈ ਸਕੈਨ ਕਰਾਵਾਂਗੇ। ਤਾਂ ਮੈਂ ਨੈਕਸਟ ਡੇ ਜੀ ਸੇਮ ਟਾਈਮ ਜੋ ਉਹਨਾਂ ਨੇ ਦਿਆ ਸੀਗਾ ਜੀ ਮੈਨੂੰ 9, 9:30 ਵਜੇ ਮੈਂ ਉਹਨਾਂ ਕੋਲ ਪਹੁੰਚ ਗਿਆ ਸੀਗਾ। ਤਾਂ ਉਸ ਟਾਈਮ ਵੀ ਮੈਂ ਉਹਨਾਂ ਨੂੰ ਕਿਹਾ ਜੀ ਮੇਰੀ ਅੱਖ ਦੇ ਵਿੱਚ ਕੁਛ ਹੈਗਾ ਵੀ ਪੇਨ ਹੋ ਰਹੀ ਹੈ। ਤਾਂ ਉਹ ਕਹਿੰਦੇ ਵੀ ਇਹ ਸਟਿਚਿਸ ਦੀ ਪੇਨ ਹੈ। ਤਾਂ ਉਹਨਾਂ ਨੇ ਕੋਈ ਸਕੈਨ ਨਹੀਂ ਕਰਿਆ, ਕੁਛ ਨਹੀਂ ਕਰਿਆ ਜੀ। ਤਾਂ ਉਹਨਾਂ ਨੇ ਮੈਨੂੰ 2 ਦਿਨ ਬਾਅਦ ਬੁਲਾਇਆ ਜੀ, ਸਲਿੱਪ ਦੇ ਉੱਪਰ ਉਹਨਾਂ ਨੇ ਸਾਈਨ ਹੈ ਇਸ ਚੀਜ਼ ਦੇ, ਫਸਟ ਫੋਲੋ ਅਪ ਪਾ ਕੇ 2 ਦਿਨ ਬਾਅਦ ਉਹਨਾਂ ਨੇ ਬੁਲਾਇਆ ਸੀਗਾ। ਉਹਦਾ ਰੀਜ਼ਨ ਇਹ ਸੀਗਾ ਸਰ, ਜਿਹੜਾ ਉਹਨਾਂ ਕੋਲ ਡਾਕਟਰ ਸੀਗਾ, ਇਹਨਾਂ ਨੇ ਫਾਈਲ ਮੇਰੀ ਮਾਰਕ ਕਰੀ ਸੀਗੀ ਹਰਸ਼ਿੰਦਰ ਜੀ ਨੂੰ, ਜੋ ਰੈਟੀਨਾ ਸਪੈਸ਼ਲਿਸਟ ਸੀਗੇ। ਉਹ ਉਸ ਦਿਨ ਹੈ ਨਹੀਂ ਸੀਗੇ, ਉਹ ਛੁੱਟੀ ਤੇ ਸੀਗੇ। ਤਾਂ ਇਹਨਾਂ ਨੂੰ ਐਵੇਂ ਸੀਗਾ ਵੀ ਇਹ ਪੇਸ਼ੈਂਟ ਨੂੰ ਅਸੀਂ ਬਾਰ-ਬਾਰ ਬੁਲਾਈਏ ਔਰ ਆਪਰੇਸ਼ਨ ਕਰਕੇ ਇਹ ਤੋਂ ਪੈਸੇ ਵਾਰ-ਵਾਰ ਲੈਂਦੇ ਰਹੀਏ। ਜੇ ਇਹ ਮੈਨੂੰ ਉਸੇ ਦਿਨ ਸੇਮ ਟਾਈਮ ਤੇ ਰੈਫਰ ਕਰ ਦਿੰਦੇ ਤਾਂ ਮੇਰੀ ਅੱਖ ਬਚ ਜਾਣੀ ਸੀਗੀ। ਤਾਂ ਪੀਜੀਆਈ ਜਦੋਂ ਮੈਂ ਚਲਾ ਗਿਆ ਜੀ, ਤਾਂ ਪੀਜੀਆਈ ਵਾਲਿਆਂ ਨੇ ਵੀ ਇਹ ਚੀਜ਼ ਡਾਕੂਮੈਂਟ ਦੇ ਵਿੱਚ ਲਿਖੀ ਹੈ ਵੀ ਜੇ ਇਹ ਮਤਲਬ ਜਿਹੜੀ ਸਰਜਰੀ ਹੋਈ ਹੈ ਜੀ ਹਸਪਤਾਲ ਦੇ ਵਿੱਚ, ਦ੍ਰਿਸ਼ਟੀ ਆਈ ਹਸਪਤਾਲ 'ਚ, ਬਟ ਉਹਨਾਂ ਨੇ ਨਾਟ ਡਾਕੂਮੈਂਟਡ, ਵੀ ਕੋਈ ਡਾਕੂਮੈਂਟੇਸ਼ਨ ਨਹੀਂ ਹੈਗੀ ਉਹਦੀ। ਤਾਂ ਮੈਂ ਪੀਜੀਆਈ ਜਦੋਂ ਗਿਆ ਜੀ, ਮੈਨੂੰ ਭੇਜਿਆ ਸੀਗਾ ਗਰੇਵਾਲ ਹਸਪੀਟਲ ਨੇ ਜੀ ਚੰਡੀਗੜ੍ਹ। ਜਦੋਂ ਮੈਂ ਗਿਆ ਜੀ, ਉਹਨਾਂ ਨੇ ਐਮਰਜੈਂਸੀ ਮੈਨੂੰ ਰੈਫਰ ਕਰਿਆ ਸੀਗਾ। ਜੇ ਇਹ ਮੈਨੂੰ ਸੇਮ ਡੇ ਉਸ ਦਿਨ ਰੈਫਰ ਕਰ ਦਿੰਦੇ, ਮੇਰੀ ਅੱਖ ਬਚ ਜਾਂਦੀ।
ਤੇ ਵਿਲੀਅਮ ਜੀ, ਸਵਾਲ ਇਹੀ ਹੈ ਕਿ ਸਰਕਾਰ ਵੱਲੋਂ ਏਡੀਆਂ ਵਧੀਆ ਵਧੀਆ ਸਹੂਲਤਾਂ ਦਿੱਤੀਆਂ ਗਈਆਂ ਨੇ, ਹਸਪਤਾਲ ਏਡੇ ਵਧੀਆ ਵਧੀਆ ਖੋਲ੍ਹ ਦਿੱਤੇ ਗਏ ਨੇ ਤੇ ਫਿਰ ਵੀ ਅਸੀਂ ਪ੍ਰਾਈਵੇਟ ਹਸਪਤਾਲਾਂ ਨੂੰ ਜਾਂਦੇ ਹਾਂ ਤੇ ਉੱਥੇ ਕੋਈ ਨਾ ਕੋਈ ਘਟਨਾ ਹੋ ਜਾਂਦੀ ਹੈ, ਫਿਰ ਅਸੀਂ ਦੋਸ਼ ਦਿੰਦੇ ਹਾਂ ਕਿ ਹਾਂ ਪ੍ਰਾਈਵੇਟ ਹਸਪਤਾਲਾਂ ਨੇ ਇਸ ਤਰ੍ਹਾਂ ਕਰ। ਸਰਕਾਰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਜਿਹੜੇ ਅਗਰ ਸਰਕਾਰ ਦੇ ਉਸ ਤੇ ਹਸਪਤਾਲ 'ਚ ਚਲੇ ਜਾਂਦੇ, ਆਈ ਹਸਪਤਾਲ 'ਚ, ਤੇ ਕੁਛ ਨਾ ਕੁਛ ਬਚਾਅ ਹੋ ਸਕਦਾ ਸੀ?
ਸਰ, ਜੇ ਮੈਂ ਉਸੇ ਦਿਨ ਜਾਂ ਅਗਲੇ ਦਿਨ ਵੀ ਮੈਂ ਪੀਜੀਆਈ ਪਹੁੰਚ ਜਾਂਦਾ ਜੀ, ਤਾਂ ਮੇਰੀ ਅੱਖ ਬਚ ਜਾਂਦੀ ਜੀ। ਮੈਂ ਇਸ ਹਸਪੀਟਲ ਗਿਆ ਜੀ, ਮੈਨੂੰ ਇਹਨਾਂ ਨੇ ਬਾਹਰ ਏਮਸ ਦਾ ਨਾਮ ਜ਼ਿਕਰ ਕਰਿਆ ਹੋਇਆ ਸੀਗਾ ਵੀ ਏਮਸ ਤੋਂ ਡਾਕਟਰ ਆਏ ਹੋਏ ਆ, ਵੀ ਵਧੀਆ ਟ੍ਰੀਟਮੈਂਟ ਕਰਨਗੇ। ਮੈਂ ਉਸ ਚੱਕਰ 'ਚ ਜੀ ਮੈਂ ਇਹਨਾਂ ਕੋਲ ਫਸ ਗਿਆ ਤਾਂ ਆਪਣੀ ਅੱਖ ਗਵਾ ਬੈਠਿਆ ਜੀ ਮੈਂ।
ਤੇ ਕਿਸ ਤਰ੍ਹਾਂ ਹੈ, ਕੋਈ ਹੈਗੀ ਹੈ ਤੁਹਾਡੇ ਕੋਲ ਕੋਈ ਕਿਸ ਤਰ੍ਹਾਂ ਕਿ ਅੱਖ ਦਾ ਕੋਈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਅੱਖ ਦਾ ਜਿਹੜਾ ਹੈਗਾ ਕਿ ਕਿਸ ਤਰ੍ਹਾਂ ਨਾਲ, ਜਿਸ ਤਰ੍ਹਾਂ ਇਹ ਅੱਖ ਸੀ ਤੇ ਦੇਖ ਰਹੇ ਹੋ ਕਿ ਦਿਖਾਈ ਦੇ ਰਹੀ ਹੈ ਕਿ ਇਸ ਤਰ੍ਹਾਂ ਅੱਖ ਨਾਲ ਹੋ ਗਿਆ ਸੀ, ਵਿੱਚ ਪੱਤੀ ਜਿਹੀ ਰਹਿ ਗਈ। ਅਗਲਾ ਮੈਂ ਅੱਗੇ ਵੀ ਜਿਹੜੇ ਹੋਰ ਵੀ ਹੋਏਗੀ ਇਹਨਾਂ ਦੇ, ਜਿਸ ਤਰ੍ਹਾਂ ਕਿ ਇਹ ਡਾਕਟਰਾਂ ਦੀ ਜਿਹੜੇ ਕਿ ਰਿਪੋਰਟਾਂ ਨੇ ਸਾਰੀਆਂ ਅਲੱਗ-ਅਲੱਗ ਦ੍ਰਿਸ਼ਟੀ ਹਸਪੀਟਲ ਦੀ, ਤੁਸੀਂ ਉਹ ਦੇਖ ਰਹੇ ਹੋ।
ਪੀਸ ਫਸਟ ਫੋਲੋ ਅਪ ਜੀ, ਤਾਂ 2 ਦਿਨ ਬਾਅਦ ਮੈਨੂੰ ਬੁਲਾਇਆ ਜੀ ਇਹਨਾਂ ਨੇ, ਡਾਕਟਰ ਸਾਹਿਬ ਨੇ। ਉਹ ਤੋਂ ਬਾਅਦ ਜੀ ਮੈਂ ਰਾਤ ਨੂੰ ਮੇਰੀ ਇਹ ਕੰਡੀਸ਼ਨ ਹੋ ਗਈ ਸੀਗੀ ਜੀ ਅੱਖ ਦੀ। ਫਿਰ ਜੀ ਮੈਂ ਗਰੇਵਾਲ ਹਸਪੀਟਲ ਗਿਆ ਜੀ, ਉਹਨਾਂ ਨੇ ਐਮਰਜੈਂਸੀ ਮੈਨੂੰ ਨਾਲ ਦੀ ਨਾਲ ਰੈਫਰ ਪੀਜੀਆਈ ਕਰਤਾ ਸੀਗਾ ਜੀ। ਤਾਂ ਜਦੋਂ ਮੈਂ ਪੀਜੀਆਈ ਗਿਆ ਜੀ, ਪੀਜੀਆਈ ਵਾਲਿਆਂ ਨੇ ਲਿਖਿਆ ਜੀ ਵੀ ਸਰਜਰੀ ਦ੍ਰਿਸ਼ਟੀ ਹਸਪੀਟਲ ਹੋਈ ਹੈ, ਨਾਟ ਡਾਕੂਮੈਂਟਡ ਹੈ।
ਆਹ ਲਿਖੋ ਨਾਟ ਡਾਕੂਮੈਂਟਡ।
ਤਾਂ ਹਾਂਜੀ, ਤਾਂ ਇਹ ਉਹਨਾਂ ਨੇ ਪੀਜੀਆਈ ਨੇ ਇਹ ਵੀ ਲਿਖਿਆ ਵੀ ਇਹ ਪੇਸ਼ੈਂਟ ਗਰੇਵਾਲ ਹਸਪੀਟਲ ਦੇ ਥਰੂ ਆਇਆ, ਤਾਂ ਵੀ ਗਰੇਵਾਲ ਹਸਪੀਟਲ ਨੇ ਇਹਨੂੰ ਰੈਫਰ ਕਰਿਆ ਜੀ।
ਤੇ ਉਸ ਤੋਂ ਬਾਅਦ ਪੀਜੀਆਈ ਨੇ ਫਿਰ ਤੁਹਾਡਾ ਆਪਰੇਟ ਕੀਤਾ ਸਾਰਾ, ਜੇ ਕਿ ਉੱਥੇ ਪ੍ਰੋਪਰ ਆਪਰੇਟ ਕੀਤਾ ਜਾਂ ਨਹੀਂ?
ਪੀਜੀਆਈ ਜੀ, ਪੀਜੀਆਈ ਨੇ ਬਹੁਤ ਵਧੀਆ ਮੈਨੂੰ ਟ੍ਰੀਟਮੈਂਟ ਦਿਆ ਜੀ। ਉਹਨਾਂ ਨੇ ਫਸਟ ਸਟੈਪ ਉਹਨਾਂ ਦਾ ਇਹੀ ਸੀਗਾ, ਉਹਨਾਂ ਨੇ ਸਕੈਨ ਕਰਿਆ, ਵਿੱਚ ਆਇਰਨ ਦਾ ਪੀਸ ਸੀਗਾ। ਬਟ ਉਹਨਾਂ ਨੂੰ ਮਤਲਬ ਮੇਰੀ ਜਾਨ ਬਚਾਉਣ ਲਈ ਅੱਖ ਰਿਮੂਵ ਕਰਨੀ ਪਈ ਜੀ, ਕਿਉਂਕਿ ਇਨਫੈਕਸ਼ਨ ਦਿਮਾਗ ਦੇ ਵਿੱਚ ਪਹੁੰਚਣ ਲੱਗ ਗਈ ਸੀਗੀ, ਦੂਸਰੀ ਅੱਖ ਨੂੰ ਵੀ ਖਤਰਾ ਸੀਗਾ। ਤਾਂ ਉਹਨਾਂ ਨੇ ਮਤਲਬ ਫਿਰ ਅੱਖ ਰਿਮੂਵ ਕਰੀ ਹੈ ਜੀ ਮੇਰੇ।
ਹੁਣ ਤੁਸੀਂ ਇਸ ਦੀ ਕੰਪਲੇਂਟ ਵਗੈਰਾ ਸੀਐਮਓ ਜਾਂ ਉੱਪਰ ਕਿਸੇ ਉੱਚ ਅਧਿਕਾਰੀਆਂ ਨੂੰ ਕੀਤੀ ਗਈ ਕਿ ਇਸ ਤਰ੍ਹਾਂ ਨਾਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਡਾਕਟਰ ਨੇ ਮੇਰੀ ਅੱਖ ਖਰਾਬ ਕਰ ਦਿੱਤੀ?
ਸਰ, ਮੈਂ ਜੀ ਸਾਰੇ ਕਿਤੇ ਕੰਪਲੇਂਟ ਕਰੀ ਜੀ। ਉਸ ਟਾਈਮ ਜਦੋਂ ਮੈਂ ਐਸਐਸਪੀ ਦੇ ਕੰਪਲੇਂਟ ਕਰੀ ਜੀ, ਐਸਐਸਪੀ ਸਾਹਿਬ ਦੇ ਜੀ ਮੈਂ 28 ਤਰੀਕ ਨੂੰ ਜੀ ਮੈਂ ਗਿਆ, ਸੇਮ ਡਾਕਟਰ ਸਾਹਿਬ ਨੂੰ ਵੀ ਉਦੋਂ ਬੁਲਾਇਆ ਐਸਐਸਪੀ ਆਫਿਸ। ਬਟ ਡਾਕਟਰ ਸਾਹਿਬ ਨੇ ਉਸ ਦਿਨ ਇੱਕ ਜਾਲੀ ਆਪਣੇ ਆਪ ਨੂੰ ਬਚਣ ਲਈ ਇੱਕ ਰਿਕਾਰਡ ਤਿਆਰ ਕਰਕੇ ਉੱਥੇ ਦਿਆ। ਤਾਂ ਉਹ ਰਿਕਾਰਡ ਜਦੋਂ ਦਿਆ, ਮੈਂ ਦੇਖਿਆ ਜੀ ਰਿਕਾਰਡ, ਤਾਂ ਮੈਂ ਉਹਦੀਆਂ ਨਾ ਫੋਟੋਗ੍ਰਾਫਸ ਲੈ ਲਈਆਂ ਸੀਗੀਆਂ, ਟਾਈਮ, ਲੋਕੇਸ਼ਨ, ਤਾਂ ਸਾਰਾ ਕੁਝ ਉਹਦੇ ਵਿੱਚ ਸ਼ੋਅ ਹੋ ਰਿਹਾ ਜੀ, ਪੁਲਿਸ ਲਾਈਨ ਦੇ ਵਿੱਚ ਇਹ ਫੋਟੋਆਂ ਖਿੱਚੀਆਂ ਗਈਆਂ। ਤਾਂ ਫਿਰ ਜੀ ਰੀਡਰ ਸਾਹਿਬ ਨੂੰ ਮੈਂ ਮਤਲਬ ਮੈਨੂੰ ਦੁਬਾਰਾ ਬਿਆਨ ਲਈ ਬੁਲਾਇਆ ਜੀ ਉਹਨਾਂ ਨੇ, ਰੀਡਰ ਸਾਹਿਬ ਨੇ।
ਕਿਹੜੇ ਰੀਡਰ ਸਾਹਿਬ ਦਾ ਨਾਮ ਕੀ ਸੀ ਰੀਡਰ ਸਾਹਿਬ ਦਾ?
ਸੁਖਵਿੰਦਰ ਜੀ ਆ ਜੀ, ਐਸਪੀਡੀ ਦੇ ਗੁਰਵੰਤ ਸਿੰਘ ਬੈਂਸ ਦੇ ਰੀਡਰ ਹੈ ਜੀ। ਤਾਂ ਇਹ ਫਾਈਲ ਉਹਨਾਂ ਕੋਲ ਮਾਰਕ ਹੋਈ ਸੀਗੀ। ਤਾਂ ਜਦੋਂ ਜੀ ਮੈਂ ਦੁਬਾਰਾ ਗਿਆ ਤਾਂ ਕੰਜ਼ਿਊਮਰ ਕੋਰਟ ਦੇ ਵਿੱਚ ਜੀ ਮੇਰੀ ਅਪੀਲ ਦਾਇਰ ਹੋਈ ਸੀਗੀ, ਤਾਂ ਉੱਥੇ ਰਿਕਾਰਡ ਹੋਰ ਸੀਗਾ, ਪੁਲਿਸ ਦੇ ਵਿੱਚ ਹੋਰ ਸੀਗਾ। ਤਾਂ ਮੈਨੂੰ ਡਾਊਟ ਹੋਇਆ ਜੀ, ਮੈਂ ਪੁਲਿਸ ਕੋਲ ਦੁਬਾਰਾ ਗਿਆ। ਦੁਬਾਰਾ ਜਦੋਂ ਮੈਂ ਉੱਥੇ ਦੇਖਿਆ ਤਾਂ ਉੱਥੇ ਵੀ ਰਿਕਾਰਡ ਚੇਂਜ ਹੋ ਚੁੱਕਿਆ ਸੀਗਾ। ਫਿਰ ਮੈਂ ਸੁਖਵਿੰਦਰ ਜੀ ਨੂੰ ਕਿਹਾ, ਮੈਂ ਕਿਹਾ ਸਰ, ਇਹ ਰਿਕਾਰਡ ਕਿਵੇਂ ਚੇਂਜ ਹੋ ਗਿਆ, ਵੀ ਉਦੋਂ ਤਾਂ ਤੁਸੀਂ ਮੈਨੂੰ ਰਿਕਾਰਡ ਹੋਰ ਦਿਖਾਇਆ ਸੀਗਾ, ਤਾਂ ਡਾਕਟਰ ਸਾਹਿਬ ਹੋਰ ਦੇ ਕੇ ਗਏ ਸੀਗੇ। ਤਾਂ ਸੁਖਵਿੰਦਰ ਜੀ ਨੇ ਇਹ ਕਿਹਾ ਵੀ ਤੈਨੂੰ ਕੋਈ ਭੁਲੇਖਾ ਲੱਗ ਰਿਹਾ। ਮੈਂ ਕਿਹਾ ਸਰ, ਇਹ ਫੋਟੋਗ੍ਰਾਫਸ ਦੇਖੋ ਜੀ, ਵੀ ਇਹ ਉਰੇ ਦੀਆਂ ਟਾਈਮ, ਡੇਟ, ਸਾਰਾ ਕੁਝ, ਵੀ ਇੱਕ ਪੇਸ਼ੈਂਟ ਦੇ, ਠੀਕ ਹੈ, ਇੱਕ ਡੇਟ ਦੇ ਟ੍ਰੀਟਮੈਂਟ ਦੇ ਦੋ ਜਾਂ ਤਿੰਨ ਮਤਲਬ ਰਿਕਾਰਡ ਕਿਵੇਂ ਹੋ ਸਕਦੇ ਨੇ ਜੋ ਕਿ ਜਾਲੀ ਆ। ਤਾਂ ਸੁਖਵਿੰਦਰ ਜੀ ਨੇ ਮੈਨੂੰ ਕਿਹਾ ਸੀਗਾ ਵੀ ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ, ਅਸੀਂ ਗੱਲ ਕਰਦੇ ਹਾਂ। ਫਿਰ ਉਹਨਾਂ ਦੀ ਮੇਰੇ ਕੋਲ ਰਿਕਾਰਡਿੰਗ ਵੀ ਹੈ। ਸੁਖਵਿੰਦਰ ਜੀ ਕਹਿ ਰਹੇ ਆ ਅਸੀਂ ਆਪਣੀ ਰਿਪੋਰਟ ਦੇ ਵਿੱਚ ਲਿਖ ਦਾਂਗੇ ਵੀ ਇਹਨੇ ਪੈਨ ਨਾਲ ਲਿਖ ਗਿਆ ਹੋਣਾ ਰੈਫਰ ਟੂ ਪੀਜੀਆਈ। ਤਾਂ ਬਾਅਦ ਦੇ ਵਿੱਚ ਉਸ ਚੀਜ਼ ਤੋਂ ਵੀ ਇਕੱਲਾ ਰੈਫਰ ਟੂ ਪੀਜੀਆਈ ਨਹੀਂ ਸੀਗਾ, ਸਾਰਾ ਸੈੱਟ ਹੀ ਚੇਂਜ ਸੀਗਾ। ਐਵੇਂ ਹੀ ਸਿਵਲ ਸਰਜਨ ਆਫਿਸ ਦੇ ਵਿੱਚ ਰਿਕਾਰਡ ਚੇਂਜ ਹੋਇਆ। ਇਹ ਡਾਕਟਰਾਂ ਦਾ ਜਿਹੜਾ ਸਰ ਇਹਨਾਂ ਦਾ ਨਾ ਅੱਖਾਂ ਵਾਲਿਆਂ ਦਾ ਇਹਨਾਂ ਦਾ ਗਰੁੱਪ ਬਣਿਆ ਹੋਇਆ ਜੀ, ਤਾਂ ਇਹ ਇੱਕ ਦੂਸਰੇ ਨੂੰ ਪ੍ਰੋਟੈਕਟ ਕਰਦੇ ਆ ਜਦੋਂ ਇਹਨਾਂ ਤੋਂ ਕੋਈ ਨੈਗਲੀਜੈਂਸ ਹੋ ਜਾਂਦੀ ਹੈ। ਤਾਂ ਉੱਥੇ ਜੀ ਜਦੋਂ ਮੈਂ ਸਿਵਲ ਸਰਜਨ ਦੇ ਵਿੱਚ ਗਿਆ ਜੀ, ਤਾਂ ਉੱਥੇ ਵੀ ਇਹਨਾਂ ਡਾਕਟਰ ਸਾਹਿਬ ਨੇ ਪਹਿਲਾਂ ਰਿਕਾਰਡ ਹੋਰ ਦਿਆ ਸੀਗਾ, ਬਾਅਦ ਦੇ ਵਿੱਚ ਚੇਂਜ ਹੋ ਗਿਆ। ਜਿਹੜੀ ਰਿਕਾਰਡ ਦੀ ਕਸਟੋਡੀਅਨ ਸੀਗੀ ਕੁਸ਼ਲਦੀਪ ਗਿੱਲ, ਤਾਂ ਉਹ ਸਾਨੂੰ ਬਾਅਦ ਦੇ ਵਿੱਚ ਪਤਾ ਚੱਲਿਆ ਵੀ ਉਹ ਕੁਸ਼ਲਦੀਪ ਗਿੱਲ ਨਹੀਂ, ਉਹ ਕੁਸ਼ਲਦੀਪ ਹੰਸ ਹੈ, ਜਿਹੜੇ ਹੰਸ ਅੱਖਾਂ ਵਾਲੇ ਡਾਕਟਰ ਹੈ, ਉਹਨਾਂ ਦੀ ਵਾਈਫ ਸੀਗੀ। ਤਾਂ ਉਹ ਸਾਰੀ ਜਿਹੜੀ ਕਮੇਟੀ ਸੀਗੀ ਉਹ ਪਲੈਨਡ ਸੀਗੀ।
ਤਾਂ ਉਹ ਡਾਕਟਰ ਨੇ ਉੱਥੋਂ, ਮਤਲਬ ਮੇਰੀ ਡਿਮਾਂਡ ਉੱਥੇ ਇਹ ਸੀਗੀ ਵੀ ਮੇਰਾ ਟਰੀਟਮੈਂਟ ਪੀਜੀਆਈ ਤੋਂ ਹੋਇਆ, ਪੀਜੀਆਈ ਤੋਂ ਕੋਈ ਡਾਕਟਰ ਪਾਓ। ਤਾਂ ਉੱਥੇ ਮੇਰਾ ਰਿਕਾਰਡ ਚੇਂਜ ਹੋ ਗਿਆ ਜੀ। ਫਿਰ ਇਹਨਾਂ ਦੀ ਰਿਕਾਰਡ ਚੇਂਜ ਦੀ ਮੈਂ ਕੰਪਲੇਂਟ ਹੈਲਥ ਡਿਪਾਰਟਮੈਂਟ ਦੇ ਵਿੱਚ ਵੀ ਕਰੀ ਹੈ ਜੀ, ਤਾਂ ਚੰਡੀਗੜ੍ਹ ਮੈਡੀਕਲ ਕੌਂਸਲ ਦੇ ਵਿੱਚ ਵੀ ਮੈਂ ਇਹਨਾਂ ਦੀ ਕੰਪਲੇਂਟ ਕਰੀ।
ਤੁਸੀਂ ਵਿਲੀਅਮ ਜੀ ਏਡੇ ਵੱਡੇ ਇਲਜ਼ਾਮ ਲਗਾ ਰਹੇ ਹੋ, ਕੋਈ ਪ੍ਰੂਫ ਵਗੈਰਾ ਹੈਗੇ ਨੇ ਇਹਨਾਂ ਦੇ ਕਿ ਹਾਂ ਵੀ ਇਹ ਪ੍ਰੂਫਾਂ ਦੇ ਨਾਲ ਤੁਸੀਂ ਸਾਬਤ, ਕਿਉਂਕਿ ਉਹਨਾਂ ਨੇ ਵੀ ਕੋਰਟ ਵਗੈਰਾ ਜਾਂ ਕੋਈ ਕਿਤੇ ਪਹੁੰਚੇ ਹੋਣਗੇ ਉਹ ਵੀ?
ਸਰ, ਇਹ ਪ੍ਰੂਫ ਹੈਗੇ ਜੀ ਮੇਰੇ ਕੋਲ। ਤਾਂ ਮੇਰੇ ਕੋਲ ਸਾਰੇ ਸੈੱਟ ਜਿਹੜਾ ਮੈਂ ਉੱਥੇ ਫੋਟੋਗ੍ਰਾਫ ਖਿੱਚੇ ਸੀ ਉਹ ਵੀ ਆ, ਜਿਹੜੇ ਬਾਅਦ ਚ ਉੱਥੇ ਲਾਏ ਆ ਉਹ ਵੀ ਆ ਜੀ। ਤਾਂ ਸਿੰਪਲ ਇਹ ਸੀਗਾ ਜੀ, ਇਹ ਸਿੰਪਲ ਇੱਕ ਸਲਿੱਪ ਸੀਗੀ ਜਿਹੜੀ ਡਾਕਟਰ ਸਾਹਿਬ ਵੱਲੋਂ ਮੈਨੂੰ ਮਿਲੀ ਸੀਗੀ। ਤਾਂ ਉਹ ਤੋਂ ਬਾਅਦ ਸਰ ਜਿਹੜਾ ਇਹ ਰਿਕਾਰਡ ਹੈ ਜੀ, ਇਹ ਡੇਟ ਪਈ ਹੋਈ ਹੈ। ਤਾਂ ਇਹ ਐਸਪੀ ਆਫਿਸ ਦੇ ਵਿੱਚ ਇਹ UID number ਹੈ ਜਿਹੜੀ ਕੰਪਲੇਂਟ ਹੋਈ ਸੀਗੀ। ਇਹ ਦੇਖੋ ਜੀ, ਇਹ ਖਾਲੀ ਹੈ, ਉਰੇ ਕੋਈ ਰੈਫਰ ਟੂ ਪੀਜੀਆਈ ਨਹੀਂ ਲਿਖਿਆ ਗਿਆ। ਤਾਂ ਇਹਦੇ ਵਿੱਚ ਹੈਂਡ ਰਾਈਟਿੰਗ ਇਹ ਉਹ ਸਾਰਾ ਕੁਝ ਚੇਂਜ ਹੈ। ਤਾਂ ਇਹ ਲੋਕੇਸ਼ਨ ਆ ਗਈ ਸਰ, ਜਿਹੜੀ ਮੈਂ ਪੁਲਿਸ ਲਾਈਨ ਦੇ ਵਿੱਚ ਇਹ ਫੋਟੋ ਖਿੱਚੀ ਸੀਗੀ। ਤਾਂ ਇਹ ਪੁਲਿਸ ਲਾਈਨ ਦੀ ਲੋਕੇਸ਼ਨ ਦੇ ਵਿੱਚ ਇਹ ਫੋਟੋਆਂ ਆ ਗਈਆਂ ਸੀਗੀਆਂ। ਤਾਂ ਐਵੇਂ ਕਰਕੇ ਸਰ ਇਹ ਸਾਰਾ ਸੈੱਟ ਦੇ ਵਿੱਚ ਇਹ ਨੰਬਰ, ਟਾਈਮ, ਇਹ ਸਾਰਾ ਕੁਝ ਚੇਂਜ ਹੈ। ਤਾਂ ਉਹ ਤੋਂ ਬਾਅਦ ਜੀ ਜਿਹੜਾ ਜੀ ਹੁਣ ਉੱਥੇ ਰਿਕਾਰਡ ਉਹਨਾਂ ਨੇ ਲਾਇਆ, ਉਹ ਸਰ ਰਿਕਾਰਡ ਦੇ ਵਿੱਚ ਇਹ ਦੇਖੋ ਜੀ, ਇਹ ਪੈਨ ਨਾਲ ਭਰਿਆ ਗਿਆ ਰੈਫਰ ਟੂ ਪੀਜੀਆਈ, ਠੀਕ ਹੈ ਜੀ। ਇਹ ਹੈਂਡ ਰਾਈਟਿੰਗ ਆ ਰਹੀ, ਹੈਂਡ ਰਾਈਟਿੰਗ ਦੇਖ ਲਓ ਚੇਂਜ। ਐਵੇਂ ਹਰ ਸੈੱਟ ਦੇ ਵਿੱਚ, ਹਰ ਪੇਪਰ ਦੇ ਵਿੱਚ ਇਹ ਮੈਂ ਮਾਰਕਿੰਗ ਕਰੀ ਹੋਈ ਹੈ। ਮੈਂ ਚਾਰਟ ਬਣਾ ਕੇ ਐਸਐਸਪੀ ਆਫਿਸ ਵੀ ਦਿਆ ਹੋਇਆ ਵੀ ਜੋ ਜੋ ਉਹਨਾਂ ਨੇ ਚੇਂਜ ਕਰਿਆ ਜੀ ਬਾਅਦ ਦੇ ਵਿੱਚ।
ਮੈਂ ਇਸ ਦੇ ਵਿੱਚ ਫਿਰ ਕਿਸ ਦੀ ਅਣਗਹਿਲੀ ਮੰਨਦੇ ਹੋ ਕਿ ਡਾਕਟਰਾਂ ਦੀ ਅਤੇ ਪੁਲਿਸ ਦੀ ਮੰਨ ਰਹੇ ਹੋ ਕਿ ਪੁਲਿਸ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਜਦੋਂ ਵੀ ਕੋਈ ਕੇਸ ਇਸ ਤਰ੍ਹਾਂ ਦਾ ਹੁੰਦਾ ਤੇ ਪੁਲਿਸ ਜਲਦੀ ਜਲਦੀ ਕੇਸ ਦਰਜ ਕਰਨ ਤੇ ਆਉਂਦੀ ਹੈ, ਤੇ ਹੁਣ ਕਾਫੀ ਸਮਾਂ ਲੱਗ ਰਿਹਾ ਹੈ, ਅੱਖ ਦਾ ਆਪਰੇਸ਼ਨ ਵੀ ਕਾਫੀ ਦੇਰ ਦਾ ਹੋ ਗਿਆ ਤੇ ਹੁਣ ਸਮਾਂ ਵੀ ਕਾਫੀ ਲੱਗ ਰਿਹਾ ਪਰਚਾ ਦਰਜ ਹੋਣ ਤੇ ਵੀ।
ਸਰ, ਡਾਕਟਰ ਦੀ ਨੈਗਲੀਜੈਂਸ ਤਾਂ ਚਲੋ ਇੱਕ ਸਾਈਡ ਤੇ ਹੋ ਗਈ ਜੀ। ਮੈਨੂੰ ਹੁਣ ਇਹ ਹੈ ਜੀ, ਜੋ ਇਹਨਾਂ ਨੇ ਰਿਕਾਰਡ ਨਾਲ ਟੈਂਪਰਿੰਗ ਕਰੀ ਹੈ ਤਾਂ ਉਸ ਦਾ ਤਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀ ਇੱਕ ਚੀਜ਼ ਦੇ ਦੋ ਜਾਂ ਤਿੰਨ ਰਿਕਾਰਡ ਕਿਵੇਂ ਹੋ ਸਕਦੇ ਆ, ਜੋ ਕਿ ਉਹਨੇ ਆਪਣੇ ਬਚਣ ਲਈ ਕੰਪਿਊਟਰ 'ਚ ਤਿਆਰ ਕਰਕੇ ਪੁਲਿਸ ਨੂੰ ਦੇ ਆ। ਪੁਲਿਸ ਨੇ ਉਹਨਾਂ ਦਾ ਸਾਥ ਦਿਆ ਜੀ, ਸੁਖਵਿੰਦਰ ਜੀ ਨੇ। ਉਹ ਪੈਸੇ ਦੇ ਰਸੂਖ ਮਤਲਬ ਸਮਝ ਲਓ, ਚਾਹੇ ਤੁਸੀਂ ਸਿਫਾਰਸ਼ ਕਰਕੇ ਸਮਝ ਲਓ ਵੀ ਜਿਹੜਾ ਇਹਨਾਂ ਦਾ ਰਿਕਾਰਡ ਪੁਲਿਸ ਦੇ ਵਿੱਚ ਵੀ ਚੇਂਜ ਹੋ ਗਿਆ ਤਾਂ ਸਿਵਲ ਸਰਜਨ ਦੇ ਵਿੱਚ ਵੀ ਚੇਂਜ ਹੋ ਗਿਆ ਜੀ।
ਬਿਲਕੁਲ, ਇੱਕ ਇਲਜ਼ਾਮ ਜ਼ਰੂਰ ਲੱਗ ਰਹੇ ਨੇ ਭਾਈ ਸਾਹਿਬ ਵੀ ਸਾਡੇ ਸਰਕਾਰ ਹੈ, ਮੌਕੇ ਦੀ ਸਰਕਾਰ ਹੈ, ਤੇ ਉਸੇ ਸਰਕਾਰ ਦੇ ਵਿੱਚ ਇੱਕ ਡਾਕਟਰ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ, ਤੇ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਵੀ ਨਹੀਂ ਸਾਥ ਦੇ ਰਹੀ ਹੈਗੀ, ਕਾਫੀ ਸਮਾਂ ਹੋ ਗਿਆ ਹੁਣ?
ਸਰ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਜੀ, ਮੇਰਾ ਨਾਮ ਰਾਜ ਵਿਕਰਾਂਤ ਸਿੰਘ ਵਿੱਕੂ ਹੈ ਜੀ। ਵਿਲੀਅਮ ਜੀ ਨਾਲ ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ ਜੀ। ਔਰ ਪਹਿਲਾਂ ਤਾਂ ਮੈਂ ਡਾਕਟਰ ਸਾਹਿਬ ਤੇ ਗੱਲ ਕਰਨਾ ਚਾਹੂੰਗਾ ਕਿ ਤਿੰਨ ਅਦਾਰਿਆਂ ਦੇ ਵਿੱਚ ਉਹਨਾਂ ਨੇ ਆਪਦੇ ਜੋ ਫੋਰਜਡ ਪੇਪਰ ਨੇ, ਜੋ ਗਲਤ ਬਣਾਏ ਹੋਏ ਕਾਗਜ਼ ਨੇ, ਉਹ ਜਮ੍ਹਾਂ ਕਰਾਏ ਨੇ ਜੀ। ਪਹਿਲਾ ਅਦਾਰਾ ਤਾਂ ਉਹਨਾਂ ਦਾ ਉਹੀ ਹੈ ਕਿ ਐਸਐਮਓ ਸਾਹਿਬ ਦੇ ਕੋਲੇ, ਜਿਹੜਾ ਇੱਥੇ ਕਮੇਟੀ ਮਾਤਾ ਕੌਸ਼ਲਿਆ 'ਚ ਬਣੀ ਸੀ, ਉਹਦੇ ਕੋਲੇ ਉਹਨਾਂ ਨੇ ਗਲਤ ਪੇਪਰ ਦਾਇਰ ਕੀਤੇ ਜੀ। ਦੂਜਾ ਫਿਰ ਪੁਲਿਸ ਮਹਿਕਮੇ ਕੋਲੇ ਉਹਨਾਂ ਨੇ ਪੇਪਰ ਗਲਤ ਕੀਤੇ ਜੀ, ਤੇ ਤੀਜਾ ਹੁਣ ਉਹ ਕੋਰਟ ਨੂੰ ਵੀ ਗੁੰਮਰਾਹ ਕਰ ਰਹੇ ਨੇ, ਔਰ ਚੌਥਾ ਜਿੱਥੇ ਕਿ ਉਹ ਹਾਰਨਗੇ ਹੀ ਹਾਰਨਗੇ, ਉਹ ਹੈਗੀ ਹੈ ਲੋਕਾਂ ਦੀ ਕਚਹਿਰੀ ਜੀ। ਕਿਉਂਕਿ ਅਸੀਂ ਇਕੱਲੇ ਇਕੱਲੇ ਪ੍ਰੂਫ, ਜਿਵੇਂ ਵਿਲੀਅਮ ਜੀ ਇਹਦੇ ਤੇ ਬਹੁਤ ਦਿਨ ਰਾਤ ਵਰਕ ਕਰ ਰਹੇ ਨੇ, ਉਹਨਾਂ ਦਾ ਕੱਲਾ ਕੱਲਾ ਸਟੈਪ ਇਹ ਵਾਚ ਕਰ ਰਹੇ ਨੇ ਜੀ। ਡੇ 1 ਤੋਂ ਲੈ ਕੇ, ਜਦੋਂ ਤੋਂ ਇਹ ਉੱਥੇ ਗਏ ਸੀ ਉਦੋਂ ਤੋਂ ਲੈ ਕੇ ਅੱਜ ਦੀ ਤਰੀਕ ਮੰਨ ਲਓ 22/11/2025 ਤੱਕ ਹਰ ਇੱਕ ਮੂਵਮੈਂਟ ਸਾਡੇ ਕੋਲੇ ਵਿਦ ਪ੍ਰੂਫ ਹੈ ਜੀ। ਤਾਂ ਮੈਂ ਡਾਕਟਰ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਜਿੰਨਾ ਅੱਗੇ ਅੱਗੇ ਨੂੰ ਭੱਜੀ ਜਾ ਰਹੇ ਹੋ, ਓਨਾ ਹੀ ਲੋਕਾਂ ਦਾ ਜੋ ਡਾਕਟਰਾਂ ਤੋਂ ਵਿਸ਼ਵਾਸ ਹੈ, ਜੋ ਡਾਕਟਰਾਂ ਦੀਆਂ ਕਮੇਟੀਆਂ ਤੋਂ ਵਿਸ਼ਵਾਸ ਹੈ, ਉਹ ਉੱਠਦਾ ਜਾਊਗਾ। ਕੱਲ੍ਹ ਨੂੰ ਜੇ ਕਿਸੇ ਨੂੰ ਵੀ ਕੋਈ ਕੁਛ ਹੁੰਦਾ, ਡਾਕਟਰਾਂ ਨੂੰ ਰੱਬ ਮੰਨਦੇ ਨੇ, ਪਰ ਇਸ ਡਾਕਟਰ ਨੇ ਜਿਵੇਂ ਇੱਕ ਸੇਬ ਸਾਰੇ ਸੇਬਾਂ ਨੂੰ ਖਰਾਬ ਕਰਦਾ ਹੈ, ਇਹ ਹੁਣ ਸਾਰੇ ਸੇਬਾਂ ਨੂੰ ਖਰਾਬ ਕਰਨ ਵਾਲੀ ਗੱਲ ਹੈ, ਕਿਉਂਕਿ ਇਹ ਆਪਦੇ ਆਪ ਆਪਦੀ ਚਮੜੀ ਨੂੰ ਬਚਾਉਣ ਵਾਸਤੇ, ਆਪਦਾ ਲਾਇਸੈਂਸ ਬਣਾਉਣ ਵਾਸਤੇ ਇੱਕ ਨੌਜਵਾਨ ਦੀ ਅੱਖ ਗਵਾਤੀ ਤੇ ਆਪਦਾ ਲਾਇਸੈਂਸ ਬਣਾਉਣ ਵਾਸਤੇ ਇਹ ਹੋਰ ਸਿਆਣੇ ਡਾਕਟਰਾਂ ਨੂੰ ਵੀ ਦਾਗੀ ਬਣਾ ਰਿਹਾ, ਉਹਨਾਂ ਨੂੰ ਵੀ ਪ੍ਰੈਸ਼ਰ ਦੇ ਹੇਠ ਲੈ ਕੇ ਆ ਰਿਹਾ ਵੀ ਉਹਦੀ ਮਦਦ ਕੀਤੀ ਜਾਵੇ, ਜਦ ਕਿ ਉਹ ਗਲਤ ਹੈ। ਅੱਛਾ, ਦੂਜੇ ਪਾਸੇ ਜੇ ਸਰਕਾਰ ਦੀ ਗੱਲ ਕਰੀਏ, ਵਿਲੀਅਮ ਜੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਕੋਲੇ ਗਏ ਸੀ। ਇਹਨਾਂ ਦਾ ਆਪਦਾ ਵੀ ਉਹਨਾਂ ਨਾਲ ਸਹਿਚਾਰ ਬਹੁਤ ਵਧੀਆ, ਇਹਨਾਂ ਦਾ ਆਪਦਾ ਰਸੂਖ ਪੰਡਤ ਭਾਈਚਾਰੇ ਦਾ, ਪਿੰਡ ਝਿੱਲ ਤੋਂ ਵਾਰਡ ਨੰਬਰ 13 ਚੋਂ ਬਹੁਤ ਇਹਨਾਂ ਦੇ ਵੱਡੇ ਪਰਿਵਾਰ ਨੇ ਜੀ, ਬਹੁਤ ਰਸੂਖ ਹੈ ਇਹਨਾਂ ਦਾ। ਸੋ ਜਿੱਥੇ ਤੱਕ ਮੈਂ ਐਜ਼ ਅ ਵਲੰਟੀਅਰ ਮੰਤਰੀ ਸਾਹਿਬ ਦੇ ਨਾਲ ਜੁੜਿਆ ਜੀ, ਅਸੀਂ ਵੀ ਉਹਨਾਂ ਨੂੰ ਰਿਕੁਐਸਟ ਕਰਦੇ ਹੁੰਦੇ ਆ ਵੀ ਜਿਹੜੀਆਂ ਵੀ ਕਮੇਟੀਆਂ ਬਣੀਆਂ ਨੇ, ਫ੍ਰੀ ਟਰਾਇਲ ਹੋਵੇ। ਤਾਂ ਮੰਤਰੀ ਸਾਹਿਬ ਨੇ ਉਹੀ ਚੀਜ਼ ਦੇਖਦੇ ਆ ਇਹਨੂੰ ਪੀਜੀਆਈ ਰੈਫਰ ਕੀਤਾ ਸੀਗਾ ਵੀ ਇਸ ਫਾਈਲ ਨੂੰ ਪੀਜੀਆਈ ਰੈਫਰ ਕਰ ਦਿੰਦੇ ਆ ਵੀ ਉੱਥੋਂ ਆਪਾਂ ਫੇਅਰ ਟਰਾਇਲ ਕਰਾਉਂਦੇ ਆ। ਪਰ ਸਾਨੂੰ ਫੇਰ ਨਹੀਂ ਪਤਾ ਜੀ ਵੀ ਉੱਥੇ ਕਿਹੜਾ ਬੰਦਾ ਗਿਆ, ਕਿਵੇਂ ਗਿਆ, ਫਾਈਲ ਸਾਡੀ ਫੇਰ ਮਾਤਾ ਕੌਸ਼ਲਿਆ ਚ ਆ ਗਈ। ਹੁਣ ਸੈਕਿੰਡ ਟਾਈਮ ਅਸੀਂ ਫੇਰ ਮੰਤਰੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਵੀ ਅਸੀਂ ਇੱਥੇ ਬਿਲਕੁਲ ਨਹੀਂ ਜੀ ਇਹਦੀ ਜਿਹੜੀ ਪੈਰਵਾਈ ਇੱਥੇ ਜੇ ਦੋ ਡਾਕਟਰ ਕਰਦਾ ਫਿਰਦਾ ਜਾਂ ਇੱਥੇ ਕੋਈ ਅਸੀਂ ਡਿਸੀਜਨ ਇਹਨਾਂ ਦਾ ਕਮੇਟੀ ਦਾ ਨਹੀਂ ਲੈਣਾ, ਅਸੀਂ ਪੀਜੀਆਈ ਤੋਂ ਕਰਵਾਵਾਂਗੇ, ਫੇਅਰ ਟਰਾਇਲ ਹੋਊਗਾ, ਜਿਹਦੇ ਵਿੱਚ ਤੁਸੀਂ ਦੇਖਿਓ ਜਿੱਤ ਸੱਚ ਦੀ ਹੋਊਗੀ, ਜਿੱਤ ਉਸ ਬੰਦੇ ਦੀ ਹੋਊਗੀ ਜੋ ਰਿਕਾਰਡ ਟੂ ਰਿਕਾਰਡ ਮੇਨਟੇਨ ਕਰਕੇ ਰੱਖ ਰਿਹਾ। ਹਾਰ ਉਹਦੀ ਹੋਣੀ ਹੈ ਜੋ ਦਿਨ ਬ ਦਿਨ ਆਪਦੇ ਆਈਡੀ ਨੰਬਰ ਚੇਂਜ ਕਰ ਰਿਹਾ, ਦਿਨ ਬ ਦਿਨ ਇਹ ਕਹਿ ਰਿਹਾ ਕਿ ਮੈਂ ਪੀਜੀਆਈ ਰੈਫਰ ਕੀਤਾ, ਜਿਹਨੇ ਐਕਸਰਾ ਨਹੀਂ ਕੀਤਾ, ਜਿਹਨੇ ਅੱਖ ਬਿਲਕੁਲ ਗਵਾਤੀ, ਜਿਹਨੇ ਇਸ ਘਰ ਦਾ ਰੁਜ਼ਗਾਰ ਖੋਹ ਲਿਆ, ਹਾਰ ਉਹਦੀ ਹੋਣੀ ਹੋਣੀ ਹੈ ਜੀ।
ਸੋ ਬਿਲਕੁਲ ਵੱਡੀ ਗੱਲ ਹੈ ਕਿ ਡਾਕਟਰ ਦੀ ਅਣਗਹਿਲੀ ਕਰਕੇ ਹੀ ਜਿਹੜੀ ਕਿ ਇਹ ਅੱਖ ਖਰਾਬ ਹੋਈ ਹੈ ਤੇ ਉੱਥੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ, ਉਹ ਇਹਨਾਂ ਦਾ ਕਹਿਣਾ ਹੈ ਕਿ ਟੈਂਪਰਿੰਗ ਕਰ ਰਹੇ ਨੇ ਡਾਕੂਮੈਂਟਾਂ ਦੇ ਨਾਲ ਤੇ ਸਾਡੀ ਕੋਈ ਹੈਲਪ ਨਹੀਂ ਕਰ ਰਹੇ। ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੋਂ ਵੀ ਮੰਗ ਕਰਦੇ ਹਾਂ, ਡੀਆਈ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਕਿ ਇਸ ਹਸਪਤਾਲ ਦੇ ਤੇ ਡਾਕਟਰ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੇ ਕਿ ਟੈਂਪਰਿੰਗ ਹੋ ਰਹੀ ਹੈ, ਇਸ ਨੂੰ ਕੋਰਟ ਦੇ ਵਿੱਚ ਵੀ ਦਿੱਤਾ ਗਿਆ ਹੈ ਤੇ ਉਸ ਦੇ ਵਿੱਚ ਵੀ ਮਾਨਯੋਗ ਕੋਰਟ ਵੀ ਇਸ ਦੇ ਉੱਪਰ ਸੰਗਿਆਨ ਲੈ ਸਕਦੀ ਹੈ ਤੇ ਅਸੀਂ ਪੀਜੀਆਈ ਤੋਂ ਜਿਹੜਾ ਹੈਗਾ ਇਸ ਦਾ ਜਿਹੜਾ ਪੂਰੀ ਜਿਹੜੀ ਰਿਪੋਰਟ ਮੰਗ ਰਹੇ ਹਾਂ। ਪਟਿਆਲਾ ਤੋਂ ਕੈਮਰਾਮੈਨ ਅੰਕੁਸ਼ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।